ਜਿਹੜੇ ਲੋਕਾਂ ਨੂੰ ਇਨਸਾਫ ਕਰਾਉਣ ਦਿਵਾਉਣ ਦੀਆਂ ਗੱਲਾਂ ਕਰਦੇ ਸੀ, ਇੱਕ ਸੀਟ ਜਿੱਤਣ ਲਈ ਪੁਲਿਸ ਮੁਲਾਜ਼ਮਾਂ ਨੂੰ, ਸਾਡੇ ਇੱਥੇ ਇੱਕ ਵਰਕਰ ਨੂੰ ਫੜ ਕੇ ਉਹਦੀ ਕੁੱਟਮਾਰ ਕਰ ਰਹੇ ਆ।
ਜੀ। ਜੀ।
ਇਹ ਫੜਾਇਆ ਸੀ ਵੀ ਸਮਾਨ ਜਿਹੜਾ ਇੱਥੋਂ ਇਹ ਵੰਡਦੇ ਸੀ, ਉਹ ਫੜਾਇਆ ਸੀ, ਉਸ ਵਰਕਰ ਨਾਲ ਕੁੱਟਮਾਰ ਹੋ ਰਹੀ ਸੀ। ਮੌਕੇ ਤੇ ਆਸ਼ੂ ਜੀ ਨੇ ਆ ਕੇ ਉਹਨਾਂ ਨੂੰ ਛੜਾਇਆ। ਤਾਂ ਇਸ ਤਰੀਕੇ ਦਾ ਸੀਟ ਨਹੀਂ ਜਿੱਤੀ ਜਾਣੀ। ਲੋਕ ਹਮੇਸ਼ਾ ਧੱਕੇ ਦੇ ਖਿਲਾਫ ਰਹੇ ਨੇ।
ਹੌਟ ਸੀਟ ਬਣ ਚੁੱਕਿਆ ਹਲਕਾ ਵੈਸਟ, ਕਿਉਂਕਿ ਰੋਜ਼ ਨਵੀਂ ਤਸਵੀਰ ਸਾਹਮਣੇ ਆ ਰਹੀ ਹੈ। ਇਸ ਟਾਈਮ ਆਸ਼ੂ ਜੀ ਦੇ ਪੇਜ ਤੇ ਵੀ ਲਾਈਵ ਆਪਾਂ ਦੇਖ ਕੇ ਹਟੇ ਹਾਂ। ਇਲਾਕੇ ਦੇ ਵਿੱਚ ਇੰਨਾ ਗਰਮ ਮਾਹੌਲ ਬਣਿਆ ਹੋਇਆ ਹੈ, ਕੀ ਦੇਖ ਰਹੇ ਹੋ? ਧੱਕੇਸ਼ਾਹੀ ਹੈ, ਕੀ ਹੈ?
ਜਿਹੜੇ ਲੋਕਾਂ ਨੂੰ ਇਨਸਾਫ ਕਰਾਉਣ ਦਿਵਾਉਣ ਦੀਆਂ ਗੱਲਾਂ ਕਰਦੇ ਸੀ, ਇੱਕ ਸੀਟ ਜਿੱਤਣ ਲਈ ਪੁਲਿਸ ਮੁਲਾਜ਼ਮਾਂ ਨੂੰ, ਸਾਡੇ ਇੱਥੇ ਇੱਕ ਵਰਕਰ ਨੂੰ ਫੜ ਕੇ ਉਹਦੀ ਕੁੱਟਮਾਰ ਕਰ ਰਹੇ ਆ।
ਜੀ। ਜੀ। ਜੀ।
ਜਿਹੜੇ ਵਰਕਰ ਨੇ ਇਹ ਫੜਾਇਆ ਸੀ ਵੀ ਸਮਾਨ ਜਿਹੜਾ ਇੱਥੋਂ ਇਹ ਵੰਡਦੇ ਸੀ, ਉਹ ਫੜਾਇਆ ਸੀ, ਉਸ ਵਰਕਰ ਨਾਲ ਕੁੱਟਮਾਰ ਹੋ ਰਹੀ ਸੀ। ਮੌਕੇ ਤੇ ਆਸ਼ੂ ਜੀ ਨੇ ਆ ਕੇ ਉਹਨਾਂ ਨੂੰ ਛੜਾਇਆ ਤੇ ਉਸ ਵਰਕਰ ਦੀ ਸਾਡੇ ਦੀ ਜਾਨ ਬਚਾਈ, ਨਹੀਂ ਤਾਂ ਪੁਲਿਸ ਤਾਂ ਇਸ ਤਰੀਕੇ ਨਾਲ ਕੁੱਟ ਰਹੀ ਸੀ ਜਿਵੇਂ ਕੋਈ ਬਹੁਤ ਵੱਡਾ ਉਹਨੇ ਕ੍ਰਾਈਮ ਕੀਤਾ ਹੁੰਦਾ।
ਜੀ, ਲੇਕਿਨ ਅ, ਅ, ਕੀ ਹੈ ਫਿਰ ਪੁਲਿਸ ਅ, ਦਾ ਕੀ ਯੋਗਦਾਨ ਦੇਖ ਰਹੇ ਹੋ? ਕਿ ਕਿਤੇ ਨਾ ਕਿਤੇ ਲੋਕਤੰਤਰ ਦਾ ਘਾਣ ਨਹੀਂ ਹੋ ਰਿਹਾ?
ਇਹ ਪੁਲਿਸ ਦਾ ਯੋਗਦਾਨ ਆ ਜਿਹੜਾ ਇਹ ਲੋਕ ਦੇਖ ਹੀ ਰਹੇ ਆ ਵੀ ਪੁਲਿਸ ਹੁਣ ਕੀ ਕਰ ਰਹੀ ਆ। ਇਹ ਜੇ ਆਹ ਹਰਕਤਾਂ ਤੇ ਤੁਰ ਪਏ ਤਾਂ ਇਸ ਤਰੀਕੇ ਦਾ ਸੀਟ ਨਹੀਂ ਜਿੱਤੀ ਜਾਣੀ। ਲੋਕ ਹਮੇਸ਼ਾ ਧੱਕੇ ਦੇ ਖਿਲਾਫ ਰਹੇ ਨੇ। ਅਸੀਂ ਵੀ ਜ਼ਿੰਦਗੀ 'ਚ ਬੜੀਆਂ ਇਲੈਕਸ਼ਨਾਂ ਲੜੀਆਂ ਨੇ।
ਜੀ।
ਜਦੋਂ ਵੀ ਕਿਤੇ ਧੱਕਾ ਹੋਇਆ, ਚਾਹੇ ਉਹ ਸਾਡੇ ਪੱਖ ਕੰਨੀਓ ਹੋਇਆ ਹੋਵੇ, ਚਾਹੇ ਕਿਸੇ ਹੋਰ ਕੰਨੀਓ ਹੋਇਆ ਹੋਵੇ, ਉਹ ਇਲੈਕਸ਼ਨ ਕੋਈ ਜਿੱਤਦਾ ਨਹੀਂ ਹੁੰਦਾ।
ਜੀ। ਜੀ। ਜੀ, ਲੇਕਿਨ ਕੱਲ ਰਾਸ਼ਨ ਵੀ ਫੜਿਆ ਸੀ, ਬ- ਉਹ ਵੀਡੀਓ ਵੀ ਵਾਇਰਲ ਹੋਈ ਕਾਫੀ।
ਕੋਈ ਉਹ ਤੇ ਕਾਰਵਾਈ ਨਹੀਂ ਕੀਤੀ ਇਹਨਾਂ ਵੱਲੋਂ, ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹੂੰ।
ਸਾਡੇ ਬੰਦਿਆਂ ਨੂੰ ਗਲੀਆਂ 'ਚ ਲੱਭਦੇ ਫਿਰਦੇ ਆ, ਕੋਈ ਹ- ਅ- ਮਿਲ ਨਹੀਂ ਰਿਹਾ।
ਜੀ।
ਅਸੀਂ ਕੋਈ ਅ, ਅ, ਇਹਨਾਂ ਕੋਲ ਜਿੰਨਾ ਪੈਸਾ, ਉਹ ਸਾਡੀ ਪਾ- ਬ- ਜਿਹੜੀ ਟੀਮ ਕੋਲ ਓਨਾ ਪੈਸਾ ਨਹੀਂ, ਉਹ ਉਵੇਂ ਨਹੀਂ ਸਿੱਟ ਰਹੇ। ਇਹ ਲੱਗੇ ਹੋਏ ਨੇ ਗਲੀ ਗਲੀ ਪੈਸਾ ਸਿੱਟਣ।
ਹੂੰ।
ਪੈਸੇ ਦੇ ਜ਼ੋਰ ਤੇ ਸੀਟ ਜਿੱਤਣਾ ਚਾਹੁੰਦੇ ਆ। ਲੋਕਾਂ ਨੇ ਸਮਾਨ ਵੀ ਇਹਨਾਂ ਦਾ ਖਾ ਜਾਣਾ ਤੇ ਇਹਨਾਂ ਨੂੰ ਵੋਟ ਵੀ ਨਹੀਂ ਪਾਉਣੀ।
ਨਹੀਂ, ਇੱਕ ਸਵਾਲ ਇਹ ਵੀ ਅ, ਪੁੱਛਣਾ ਚਾਹੂੰਗੀ ਕਿ ਸਿਰਫ ਕਾਂਗਰਸ ਵਰਕਰਾਂ ਤੇ ਹੀ ਕਿਉਂ ਧੱਕੇਸ਼ਾਹੀ ਹੋ ਰਹੀ ਹੈ? ਭਾਜਪਾ ਵੱਲੋਂ ਤਾਂ ਕਿਸੇ ਵੱਲੋਂ ਇਹ ਵੀਡੀਓ ਕੋਈ ਜਾਰੀ ਨਹੀਂ ਹੋ ਰਹੀ।
ਤੁਸੀਂ ਕੱਲ ਦੇਖਿਆ ਸੀਗਾ ਉੱਥੇ ਤੁਸੀਂ ਆ ਜਿਹੜਾ ਰੋਡ ਸ਼ੋਅ ਨਿਕਲ ਰਿਹਾ ਸੀ, ਉੱਥੇ ਆਸ਼ੂ ਆਸ਼ੂ ਹੋ ਰਹੀ ਸੀ ਨਾ?
ਜੀ, ਆ- ਆਮੋ ਸਾਹਮਣੇ ਇੱਕ ਟਾਈਮ ਤੇ ਹੋ ਗਈ।
ਬਸ ਉਹ ਬ- ਬਸ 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 ਉਹੀ ਕਾਰਨ ਆ, ਉਹਦੇ ਕਰਕੇ ਹੀ ਆਸ਼ੂ ਨਾਲ ਧੱਕਾ ਹੋ ਰਿਹਾ, ਕਿਉਂਕਿ ਆਸ਼ੂ ਆਸ਼ੂ ਹੋ ਰਹੀ ਆ।
ਸਰ, ਜਿਸ ਵੀਡੀਓ ਦੀ ਅਸੀਂ ਗੱਲ ਕਰਦੇ ਪਏ ਹਾਂ, ਜਿਹਦੇ ਵਿੱਚ ਅ, ਕਾਂਗਰਸੀ ਵਰਕਰ ਦੀ ਕੁੱਟਮਾਰ ਹੋ ਰਹੀ ਹੈ, ਸਥਿਤੀ ਕੀ ਸੀ ਉਸ ਟਾਈਮ, ਮੌਕੇ ਦੀ ਤਸਵੀਰ ਕੀ ਸੀ?
ਮੌਕੇ ਤੇ ਇਦਾਂ ਸੀ, ਇੱਕ ਲੜਕਾ ਆਮ ਆਦਮੀ ਪਾਰਟੀ ਦਾ ਸਕੂਟਰ ਦੇ ਉੱਪਰ ਰਾਸ਼ਨ ਵੰਡਣ ਆ ਰਿਹਾ ਸੀਗਾ, ਜਿਹਨੂੰ ਮੌਕੇ ਤੇ ਸਾਡੇ ਵਰਕਰ ਨੇ ਹੀ ਪਕੜਿਆ।
ਜੀ।
ਉਹਦੀ ਕੰਪਲੇਂਟ ਪਾਈ ਗਈ, ਉਹ ਆਪਣਾ ਸਕੂਟਰ ਛੱਡ ਕੇ ਉੱਥੋਂ ਭੱਜ ਗਿਆ। ਸਾਡੀ ਕੰਪਲੇਂਟ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਦੋ ਘੰਟੇ ਬਾਅਦ ਪੁਲਿਸ ਆ ਕੇ ਜਿਹੜੇ ਵਰਕਰ ਨੇ ਸਾਡੇ ਸਕੂਟਰ ਨੂੰ ਫੜਿਆ ਸੀਗਾ, ਉਹ ਉਸ ਦੀ ਕਾਰਵਾਈ ਕਰਦੇ ਕਰਦੇ ਉਹਨੂੰ ਕੁੱਟਮਾਰ ਕਰਦੇ ਹੋਏ ਆਪਣੇ ਨਾਲ ਲੈ ਗਏ।
ਜੀ। ਪੁਲਿਸ ਦੇ ਸਾਹਮਣੇ ਸਾਰਾ ਹੋਇਆ?
ਸਭ ਕੁਝ ਪੁਲਿਸ ਦੇ ਸਾਹਮਣੇ ਹੋਇਆ ਜੀ।
ਵੀਡੀਓ ਸਾਰੀ ਇੱਕ ਇੱਕ ਟੂ ਜ਼ੈਡ ਪ੍ਰੋਵਾਈਡ ਕਰੂੰ?
ਬਿਲ ਬਿਲਕੁਲ ਸਾਰਾ ਕੁਝ ਪ੍ਰੋਵਾਈਡ ਹੋ ਜਾਊਗਾ ਜੀ।
ਜੀ, ਅ, ਤੇ ਫਿਰ ਕੀ ਕੀ ਕਾਰਨ ਸਮਝ ਰਹੇ ਹੋ ਕਿ ਪੁਲਿਸ ਸਾਹਮਣੇ ਖੜੀ ਹੈ ਤੇ ਦੋਨਾਂ ਦੀ ਕੁੱਟਮਾਰ ਅ, ਜਾਂ ਝਗੜਾ ਜੋ ਵੀ ਹੁੰਦਾ ਹੈ, ਤੇ ਫਿਰ ਪੁਲਿਸ ਦਾ ਯੋਗਦਾਨ ਕੀ ਸੀ ਫਿਰ?
ਮੌਜੂਦਾ ਸਰਕਾਰ ਦਾ ਧੱਕਾ, ਕੇਜਰੀਵਾਲ ਦਿੱਲੀਓਂ ਬੈਠ ਕੇ ਸਰਕਾਰ ਚਲਾ ਰਿਹਾ ਪੰਜਾਬ ਦੇ ਵਿੱਚ, ਭਗਵੰਤ ਮਾਨ ਡੰਮੀ ਬਣਿਆ ਹੋਇਆ।
ਜੀ।
ਕੱਲ ਦਾ ਸਾਡਾ ਰੋਡ ਸ਼ੋਅ ਵੇਖ ਕੇ ਆਸ਼ੂ ਜੀ ਆਸ਼ੂ ਜੀ ਹੋਈ ਪਈ ਪੂਰੇ ਪੱਛਮੀ ਦੇ ਵਿੱਚ, ਪੱਛਮੀ ਦੇ ਪੂਰੇ ਹਿੰਦੁਸਤਾਨ 'ਚ ਇਸ ਵੇਲੇ ਆਸ਼ੂ ਜੀ ਆਸ਼ੂ ਜੀ ਹੋਈ ਪਈ ਹੈ। ਉਹ ਕੱਲ ਦਾ ਇਹ ਰੋਡ ਸ਼ੋਅ ਦੇਖ ਕੇ ਬੁਖਲਾ ਗਏ ਨੇ। ਹੁਣ ਇਹਨਾਂ ਨੇ ਟੁੱਚੀਆਂ ਹਰਕਤਾਂ ਸ਼ੁਰੂ ਕਰਤੀਆਂ ਕਰਨੀਆਂ। ਕਿਸੇ ਜਨਾਨੀ ਨੂੰ ਸੂਟ ਵੰਡਦੇ ਪਏ ਨੇ, ਕਿਸੇ ਨੂੰ ਸਰਫ ਵੰਡੀ ਜਾਂਦੇ, ਕਿਸੇ ਨੂੰ ਰਾਸ਼ਨ ਦੇਈ ਜਾਂਦੇ ਨੇ, ਕਿਸੇ ਨੂੰ ਸ਼ਰਾਬ ਵੰਡੀ ਜਾਂਦੇ। ਇੱਥੋਂ ਤੱਕ ਪਤਾ ਲੱਗਿਆ ਵੀ ਐਲਈਡੀ, ਫ੍ਰਿਜ, ਵਾਟਰ ਕੂਲਰ ਤੱਕ ਇਹ ਸਾਲੇ ਨਾਲ ਦੀ ਨਾਲ ਦੇਈ ਜਾਂਦੇ ਨੇ।
ਨਹੀਂ, ਡਰਾਈ ਡੇ ਚੱਲਦਾ ਪਿਆ ਤੇ ਸ਼ਰਾਬ ਕਿਵੇਂ ਬਣ ਸਕਦੀ ਹੈ?
ਇਹ ਇਹਨਾਂ ਤੋਂ ਇਹ ਪੁਲਿਸ ਵਾਲੇ ਪਤਾ ਕਰਨਗੇ ਵੀ ਕਿਵੇਂ ਵੰਡਦੇ ਪਏ ਨੇ।
ਜੀ ਅ, ਜੀ, ਕੁਝ ਕਹਿਣਾ ਚਾਹੋਗੇ?
ਇਹ ਪੰਜ ਪੰਜ ਮੀਟਰ ਦੇ ਸੂਟ ਦੇ ਰਹੇ ਆ, ਚੁੰਨੀ ਨਾਲ ਨਹੀਂ ਦੇ ਰਹੇ, ਸਿਰ ਢੱਕਣ ਨੂੰ ਕੁਝ ਨਹੀਂ ਦੇ ਰਹੇ, ਪੰਜਾਹ ਪੰਜਾਹ ਰੁਪਏ ਵਾਲੇ ਸੂਟ ਦੇ ਰਹੇ ਨੇ। ਬਗੈਰਾ ਪੈਂਹਠ ਮਿੰਟ ਪਹਿਲਾਂ, ਦੋ ਘੰਟੇ ਪਹਿਲਾਂ ਰ- ਰਾਸ਼ਨ ਫੜਿਆ ਗਿਆ ਸੀ, ਉਦੋਂ ਪੰਜਾਬ ਪੁਲਿਸ ਨਹੀਂ ਆਈ। ਪੈਂਹਠ ਮਿੰਟ ਉਦੋਂ ਰਾਸ਼ਨ ਵੀ ਚੱਕ ਕੇ ਲੈ ਗਏ। ਉਸ ਤੋਂ ਬਾਅਦ ਸਾਡੇ ਬੰਦੇ ਨੇ ਫੜਿਆ, ਸਾਡੇ ਬੰਦੇ ਨੇ ਚੱਕ ਸ਼ੀਸ਼ਾ ਵੀ ਤੋੜਿਆ, ਸਭ ਕੁਝ। ਜਦੋਂ ਸਾਡੇ ਭਾਰਤ ਭੂਸ਼ਣ ਆਸ਼ੂ ਜੀ, ਬੱਬਰ ਸ਼ੇਰ ਜੀ ਆਏ, ਉਦੋਂ ਇਹਨਾਂ ਨੇ ਪੰਜਾਬ ਪੁਲਿਸ ਭੱਜੀ ਗਈ ਹੈ। ਭਾਰਤ ਭੂਸ਼ਣ ਆਸ਼ੂ ਜੀ ਆਏ ਨੇ, ਉਹਨਾਂ ਨੇ ਆਣ ਕੇ ਛੁਡਾਇਆ। ਇਹ ਹੈ ਕਿ ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਕਿ ਭਾਰਤ ਭੂਸ਼ਣ ਜੀ ਆਸ਼ੂ ਜੀਤੇ ਹੋਏ ਹਨ, ਇਹ ਇਸ ਟਾਈਮ ਡਰੇ ਪਏ ਹਨ। ਇਹਨਾਂ ਦਾ ਥਾਂ ਥਾਂ ਨਸ਼ਾ ਨਹੀਂ ਵਿਕਣ ਦੇਵਾਂਗੇ। ਜਿੰਨਾ ਨਸ਼ਾ ਇਸ ਟਾਈਮ ਪੰਜਾਬ ਪੁਲਿਸ ਨਾਲ ਰਲ ਕੇ ਵੇਚਦੀ ਪਈ ਹੈ, ਕੋਈ ਨਹੀਂ ਵੇਚਦਾ ਪਿਆ।
ਜੀ ਮੈਮ, ਕੀ ਤਸਵੀਰ ਸੀ, ਕੀ ਦੇਖਿਆ ਵਾ ਮੌਕੇ ਤੇ, ਕੀ ਹੋਇਆ ਵਾ?
ਦੱਸ ਨਾ ਤੂੰ, ਦੱਸ ਨਾ ਕੀ ਹੋਇਆ, ਕੀ ਮੁੰਡੇ?
ਕੁਛ ਨਹੀਂ ਹੋਇਆ, ਮੇਰਾ ਬੱਚਾ ਇਕੱਲਾ ਬੈਠਾ ਸੀ, ਪੁਲਿਸ ਨੇ ਘੜੀਸ ਕੇ ਬੱਚੇ ਮੈਨੂੰ ਕੁੱਟਿਆ ਇਹਨਾਂ ਨੇ।
ਪੁਲਿਸ ਨੇ ਅ, ਉਹ ਕਹਿੰਦੇ ਆਪ ਆਪ ਵਰਕਰ ਨੇ ਕੁੱਟਿਆ ਵਾ।
ਹਾਂ, ਕੁੱਟਿਆ ਇਹਨਾਂ ਨੇ। ਨਹੀਂ, ਇਹਨਾਂ ਨੇ ਕੁੱਟਿਆ ਪੁਲਿਸ ਵਾਲੇ ਮੇਰੇ ਬੱਚੇ ਨੂੰ। ਹੈ ਐਵੇਂ ਲੰਗਰ ਲਾਇਆ ਇਹਨਾਂ ਨੇ। ਆ ਕਿਸੇ ਦੇ ਸ਼ਰਾਬਾਂ ਦੇ ਵੰਡਣੇ ਜਾਂ ਰਾਸ਼ਨ ਵੰਡਣੇ, ਸੂਟ ਵੰਡਣੇ, ਤੁਸੀਂ ਸੂਟ ਵੰਡੇ, ਰਾਸ਼ਨ ਵੰਡਣੇ ਹੋ। ਹੈ ਇਹ ਧੱਕਾ ਕਰਨਾ ਮੇਰੇ ਬੱਚੇ ਨਾਲ। ਮੇਰੇ ਬੱਚੇ ਨੂੰ ਕੁਛ ਹੋ ਜਾਂਦਾ ਦਾ ਬੁਰਾ ਹਾਲ ਕਰਦੇ ਨੇ ਲੋਕਾਂ ਦਾ, ਸੰਦ ਪੁਲਿਸ ਵਾਲਿਆਂ ਦਾ। ਸੱਟ ਸੁੱਟ ਲੱਗ ਮੇਰੇ ਬੱਚੇ ਨੂੰ ਫਿਰ ਕੀ ਹੁੰਦਾ?
ਜੀ ਨਹੀਂ, ਅ, ਕਹਿੰਦੇ ਕਿ ਅ, ਆਪ ਵਰਕਰ ਦੀ ਲੜਾਈ ਹੋਈ, ਆਪ ਵਰਕਰ ਨੇ ਕੁੱਟਿਆ, ਤੇ ਇਹ ਕਹਿੰਦੇ ਪੁਲਿਸ ਨੇ ਕੁੱਟਿਆ। ਕ- ਕੀ ਹੈ ਮਾਮਲਾ?
ਆਪ ਵਰਕਰ ਨੇ ਬਿਲਕੁਲ ਨਹੀਂ ਕੁੱਟਿਆ, ਇਹ ਧੱਕਾ ਪੁਲਿਸ ਵਾਲਿਆਂ ਨੇ ਕੀਤਾ ਸਾਡੇ ਨਾਲ। ਧੱਕਾ ਸੁਣੋ, ਇੱਕ
ਇਸ ਕਰਕੇ
ਧੱਕਾ ਆਪਾਂ ਰਾਸ਼ਨ ਵਾਲਿਆਂ ਨੇ ਕੀਤਾ, ਧੱਕਾ ਸਾਡੇ ਨਾਲ ਪੁਲਿਸ ਵਾਲਿਆਂ ਨੇ ਕੀਤਾ। ਉਹਨਾਂ ਨੇ ਸਾਡਾ ਗੇਟ ਵੀ ਤੋੜਿਆ, ਅੰਦਰ ਬ- ਬੱਚਾ ਬੈਠਾ ਸੀ ਸਾਡਾ।
ਜੀ ਅ, ਕੀ- ਜੀ।
ਸੁਣੋ। ਦੂਸਰੀ ਗੱਲ, ਇਹ ਆਮ ਪਾਰਟੀ ਚਾਹੁੰਦੀ ਕੀ ਹੈ ਵੀ ਧੱਕਾ ਕਰਕੇ ਹੀ ਇਲੈਕਸ਼ਨ ਜਿੱਤ ਜਾਂਗੇ। ਇਹ ਕਦੇ ਨਹੀਂ ਜਿੱਤਣਗੇ। ਆਸ਼ੂ ਜਿੰਦਾਬਾਦ।
ਨਹੀਂ ਦੇਖੋ, ਕੱਲ ਇੱਕ ਦਿਨ ਰਹਿ ਗਿਆ, ਇੱਕ ਦਿਨ ਦਾ ਸਬਰ ਵੀ ਹੈ ਨਹੀਂ ਕਿ ਲੜਾਈ ਝਗੜੇ ਤਾਂ ਆਪਾਂ ਉਤਰ ਆਏ ਸੜਕਾਂ ਤੇ ਇਸ ਤਰ੍ਹਾਂ ਮਾਰ-
ਇਹਨਾਂ ਨੂੰ ਸਬ- ਸਬਰ ਨਹੀਂ ਹੈਗਾ, ਕਿਉਂਕਿ ਇਹ ਗਲੀ ਗਲੀ ਮਹੱਲੇ 'ਚ ਸਾਰਾ ਕੰਮ ਕੰਮ ਕਰਦੇ ਨੇ, ਜੋ ਮਰਜ਼ੀ ਕਰੀ ਜਾਣ। ਕਾਂਗਰਸ ਵਾਲੇ ਬਿਲਕੁਲ ਨਹੀਂ ਇਹੋ ਜਿਹਾ ਕੰਮ ਕਰ ਰਹੇ ਗਲਤ। ਕੋਈ ਕਿਸੇ ਨੂੰ ਕੱਪੜਾ ਨਹੀਂ, ਕਿਸੇ ਨੂੰ
ਜਿਹੜਾ ਰਾਸ਼ਨ ਫੜਿਆ ਗਿਆ, ਪੁਲਿਸ ਪੁਲਿਸ ਉਹਦੇ ਕਾਰਵਾਈ ਕਿਉਂ ਨਹੀਂ ਕਰ ਰਹੀ ਇਸ ਚੀਜ਼ ਦੇ ਉੱਪਰ? ਅਸੀਂ ਰੰਗੇ ਹੱਥੀਂ ਫੜਾਇਆ, ਲਾਈਵ ਵੀਡੀਓ ਸਾਡੇ ਕੋਲ ਸਭ ਕੁਝ ਹੈ, ਉਸ ਚੀਜ਼ ਤੇ ਪੁਲਿਸ ਕਿਉਂ ਨਹੀਂ ਜਾਲੀ? ਉਲਟਾ ਉਲਟਾ ਸਾਡੇ ਕਾਂਗਰਸੀ ਵਰਕਰਾਂ ਦੇ ਆ ਕੇ ਪੁਲਿਸ ਹਮਲਾ ਕਰਦੀ ਹੈ, ਸਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ। ਪਰ ਅਸੀਂ ਇੱਕ ਗੱਲ ਮੀਡੀਆ ਸਾਹਮਣੇ ਕਹਿਣਾ ਚਾਹੁੰਦੇ ਹਾਂ, ਜੋ ਇਹ ਵੋਟਾਂ ਖੜੀਆਂ ਨੇ, ਇਹ ਕਾਂਗਰਸ ਦੀਆਂ ਪੱਕੀਆਂ, ਭਾਰਤ ਭੂਸ਼ਣ ਆਸ਼ੂ ਦੀ ਅੱਖ ਪੱਕੀਆਂ ਔਰ ਲਖਨ ਵੀਰ ਦੇ ਨਾਲ ਅਸੀਂ ਡਟ ਕੇ ਖੜੇ ਹਾਂ।
ਤੁਸੀਂ ਕਾਂਗਰਸ ਵਰਕਰ ਹੋ, ਆਪ ਵਰਕਰ ਹੋ ਜਾਂ ਇਲਾਕਾ ਨਿਵਾਸੀ?
ਅਸੀਂ ਪੰਦਰਾਂ ਸਾਲ ਤੋਂ ਕਾਂਗਰਸ ਪਾਰਟੀ ਦੇ ਨਾਲ ਚੱਲ ਰਹੇ ਹਾਂ।
ਠੀਕ ਹੈ, ਲਖਨ ਸਾਡਾ ਭਰਾ ਹੈ, ਅਸੀਂ ਲਖਨ ਨਾਲ ਧੱਕਾ ਨਹੀਂ ਕਰਨ ਦੇਵਾਂਗੇ ਔਰ ਕਾਂਗਰਸ ਪਾਰਟੀ ਕਿਸੇ ਵਰਕਰ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਅਸੀਂ ਮੇਰੀ ਉਮਰ ਜੀ ਸੱਤਰ ਸਾਲ ਦੀ ਹੈ। ਮੇਰੇ ਮਾਂ ਪਿਓ, ਦਾਦੇ, ਚਾਚੇ ਸਾਰੇ ਕਾਂਗਰਸ ਵਿੱਚ ਨੇ। ਅਸੀਂ ਕਾਂਗਰਸ ਨੂੰ ਹੀ ਵੋਟ ਪਾਉਂਦੇ ਆ ਅਸੀਂ।
ਮੁੰਡੇ ਨੂੰ ਕਿਉਂ ਕੁੱਟਿਆ ਫਿਰ ਤੁਹਾਡੇ?
ਇਹ ਨਹੀਂ ਪਤਾ ਜੀ, ਮੈਂ ਤਾਂ ਇੱਥੇ ਨਹੀਂ, ਮੈਂ ਤਾਂ ਪਲਾਟ 'ਚ ਗਿਆ ਦਾ ਜੀ।
ਰਾਸ਼ਨ ਫੜੇ ਲਖਨ ਨੇ।
ਆਪ ਵਰਕਰ ਰਾਸ਼ਨ ਵੰਡ ਰਹੇ ਸੀਗੇ, ਇਸ ਕਰਕੇ ਪੁਲਿਸ ਵਾਲਿਆਂ ਨੇ ਆਪ ਵਰਕ ਆਪ ਆਪ ਕੈਂਡੀਡੇਟ ਨੇ, ਪੁਲਿਸ ਵਾਲਿਆਂ ਨੇ ਇੱਧਰ ਭੇਜਤਾ ਕਿ ਉਹਨਾਂ ਨੇ ਰਾਸ਼ਨ ਫੜਿਆ ਸਾਡਾ, ਜਾ ਕੇ ਉਹਨਾਂ ਦੇ ਐਕਸ਼ਨ ਲਓ।
ਪੰਦਰਾਂ
ਵੰਡ ਹੋ ਰਹੇ ਨੇ, ਅਸੀਂ ਕੋਈ ਰਾਸ਼ਨ ਨਹੀਂ ਵੰਡ ਰਹੇ।
ਚਾਰ ਪੰਜ ਦਿਨ ਚਾਰ ਪੰਜ ਦਿਨ ਹੋ ਗਏ ਹੈ।
ਇੱਕ ਸਰਫ ਦਾ ਪੈਕਟ ਹੈ ਪੰਜਾਹ ਰੁਪਏ ਦਾ, ਮੈਂ ਕਹਿੰਦਾ ਲੋਕ ਉਹਨਾਂ ਪਿੱਛੇ ਭੱਜ ਰਹੇ ਨੇ ਕਿ ਇੱਕ ਸਰਫ ਦਾ ਪੈਕਟ ਉਹ ਵੰਡ ਰਹੇ ਨੇ, ਉਹਦੇ ਉੱਪਰ ਸੰਜੀਵ ਅਰੋੜਾ ਜੀ ਦੀ ਫੋਟੋ ਲੱਗੀ ਹੈ।
ਆ ਲਖਨ ਨੂੰ ਪ੍ਰੈਸ਼ਰਾਈਜ਼ ਕਰਨ ਲਈ ਤਿੰਨ ਚਾਰ ਦਿਨ ਤੋਂ ਡੇਢ ਸੌ ਪੁਲਿਸ ਵਾਲੇ ਸਾਹਮਣੇ ਟੈਂਕੀ ਵਾਲੀ ਪਾਰਕ ਦੇ ਬਿਠਾਏ ਹੋਏ ਆ।
ਵਾਲੇ ਬਿਠਾਏ ਹੋਏ ਆ ਜੀ।
ਦੱਸੋ ਕਿ ਇਹ ਡੌਨ ਹੈ ਜਾਂ ਕੀ ਹੈ? ਸਾਡਾ ਮੁੰਡਾ ਕੀ ਹੈ ਸਾਡਾ ਇੱਕ
ਲਖਨ ਨੂੰ ਟਾਰਗੇਟ ਕਿਉਂ ਕਰ ਰਹੇ ਆ?
ਜਾਣ ਕੇ ਕਰ ਰਹੇ ਆ ਜੀ, ਜਾਣ ਕੇ, ਜਾਣ ਕੇ ਵੈਸੇ ਹੀ।
ਸਪੋਰਟ ਕਰ ਰਹੀ ਹੈ, ਇਸ ਕਰਕੇ ਤੰਗ ਕਰ
ਪ੍ਰੈਸ਼ਰਾਈਜ਼ ਕਰ ਰਿਹਾ ਜੀ। ਉਹ ਬਹੁਤ ਹੀ ਮਤਲਬ ਵਰਕ ਵਧੀਆ ਕਰ ਰਿਹਾ, ਸਾਰੇ ਏਰੀਆ ਨੂੰ ਸਾਂਭ ਰਿਹਾ ਉਹ ਮੁੰਡਾ, ਠੀਕ ਹੈ। ਇੱਕ ਵਰਕਰ ਹੈ ਕਾਂਗਰਸ ਦਾ, ਕਾਂਗਰਸ ਨੂੰ ਹਾਈਲਾਈਟ ਕਰ ਰਿਹਾ ਉਹ ਬਹੁਤ ਜ਼ਿਆਦਾ, ਪਰ ਇਹਨਾਂ ਨੇ ਪ੍ਰੈਸ਼ਰਾਈਜ਼ ਕਰਨ ਲਈ ਰੋਜ਼ ਉੱਥੇ ਡੇਢ ਸੌ ਬੰਦਾ ਪੁਲਿਸ ਵਾਲਾ ਸਾਡੇ ਤੇ ਸਿਰ ਤੇ ਬਿਠਾਇਆ ਹੋਇਆ ਕਿ ਅਸੀਂ ਇੱਥੇ ਚਿੱਟਾ ਵੇਚਦੇ ਪਏ ਆ। ਜਿੱਥੇ ਚਿੱਟਾ ਵੇਚਦਾ ਪੁਲਿਸ ਨੂੰ ਪਤਾ ਨਹੀਂ ਹੈ। ਆਪ ਵਾਲੇ ਚਿੱਟਾ ਵੇਚਦੇ ਆ, ਉਹਨਾਂ ਨੂੰ ਪਤਾ ਨਹੀਂ ਕਿੱਥੇ ਚਿੱਟਾ ਵੇਚ ਰਿਹਾ, ਕੀ ਕੁਛ ਹੋ ਰਿਹਾ।
ਦੇਖੋ ਜੀ, ਲਖਨ ਉਹ ਬੰਦਾ ਹੈ, ਦੇਖੋ ਭੈਣ ਜੀ, ਪੁੱਤਰ ਮੇਰੀ ਗੱਲ ਸੁਣੋ, ਉਹ ਬੰਦਾ ਹੈ ਜਿਹੜਾ ਕਿਸੇ ਦੇ ਘਰ ਲੜਕੀ ਦਾ ਵਿਆਹ ਹੋਵੇ, ਸ਼ਾਦੀ ਹੋਵੇ, ਉਹ ਫਰਨੀਚਰ ਆਪਣੇ ਕੋਲੋਂ ਲਿਆ ਕੇ ਦਿੰਦਾ ਹੈ। ਲੇਕਿਨ ਬੰਦਾ ਮੈਂ ਕਹਿੰਦਾ ਇਹੋ ਜਿਹਾ ਬੇਟਾ ਹਰ ਘਰ ਘਰ ਚ ਦੇਵੇ, ਇਸ ਲਖਨ ਵਰਗਾ ਬੱਚਾ ਹਰ ਘਰ ਘਰ ਚ ਦੇਵੇ, ਲੇਕਿਨ ਲਖਨ ਚ ਕੋਈ ਕੋਲ ਨਹੀਂ, ਕੋਈ ਦਿਲ ਚ ਖੋਟ ਨਹੀਂ। ਔਰ ਦੂਸਰੀ ਗੱਲ ਮੈਂ ਛਾਤੀ ਠੋਕ ਕੇ ਕਹਿੰਦਾ, ਮੈਂ ਵੀ ਮੀਨੂ ਮਲਹੋਤਰੇ ਦਾ ਚਾਚਾ ਵਾਂ, ਔਰ ਮੈਂ ਛਾਤੀ ਠੋਕ ਕੇ ਕਹਿੰਦਾ ਲਖਨ ਵਰਗਾ ਬੰਦਾ ਜੰਮਣਾ ਵੀ ਹੈ ਨਹੀਂ ਕੈਂਪ 'ਚ। ਔਰ ਭਲਵਾਨੀ ਦੇ ਵਿੱਚ ਵਰਲਡ ਦੇ ਵਿੱਚ ਰਿਕਾਰਡ ਹੈ ਇਹਦਾ।
ਪਹਿਲਵਾਨੀ ਜਾਂ ਬਦਮਾਸ਼ੀ, ਕੀ ਕਾਰਨ ਹੈ ਇਸ ਟਾਈਮ?
ਬਦਮਾਸ਼ੀ ਇਹ ਕਰਾ ਰਹੇ ਨੇ।
ਆਪ ਵਾਲੇ ਕਰਾ ਰਹੀ ਸਰਕਾਰ, ਆਪ ਦੀ ਸਰਕਾਰ ਬਦਮਾਸ਼ੀ ਕਰਵਾ ਰਹੇ ਆ।
ਆਪ ਵਾਲੇ।
ਇੱਥੇ ਮੁੰਡੇ ਬੈਠੇ ਆ, ਕਿਸੇ ਨੂੰ ਵੀ ਪੁੱਛ ਲਓ, ਵੀਡੀਓ ਦਿਖਾ ਦਿਓ ਜੇ ਕਿ ਨਾ ਧੱਕਾ ਕੀਤਾ ਹੋਵੇ। ਅਸੀਂ ਇੱਥੇ ਆ ਕੇ ਬੈਠੇ ਆ, ਲੇਡੀ ਦੇ ਮਹੱਲੇਦਾਰ ਆ, ਇਹ ਮੌਕੇ ਦੇ ਮੌਕੇ ਦੇ ਦੇਖ ਲਓ।
लड़का को घसीट के, पुलिस वाला का हक नहीं बनता था कि लड़का को चार बंदे से मिलकर घसीट के ला रहा था। लॉकअप भी तोड़ दिए हैं। ये गलत बात है ना पुलिस वाले को, ये करना नहीं चाहिए उनको।
ਦੇਖੋ ਜੀ, ਇਹ ਤਾਂ ਬਦਮਾਸ਼ੀ ਹੋਈ ਹੈ, ਧੱਕਾ ਕਰ ਦੇਣਾ ਦੇ ਨਾਲ।
ਆਹ ਤਾਂ ਰੋਟੀ ਖਾ ਰਹੇ, ਕੁਛ ਨਹੀਂ ਤਾਂ ਖਾ ਰਹੇ।
ਸਾਡੀ ਗਲੀ ਵਿੱਚ ਬਜਿੰਦਰ ਸਿੰਘ ਬੰਟੀ ਦੀ ਲੜਕੀ ਸਾਡੇ ਲੜਕੀ ਸਾਡੇ ਘਰ ਆਈ, ਕਹਿੰਦੀ ਤੁਸੀਂ ਪੰਜੇ ਨੂੰ ਵੋਟਾਂ ਨਹੀਂ ਪਾਣੀਆਂ, ਝਾੜੂ ਨੂੰ ਵੋਟਾਂ ਪਾਓ।
ਖਾ ਰਹੇ, ਬਸ
ਅਸੀਂ ਕਿਹਾ ਕਿ ਵੀ ਕਿਉਂ? ਪਹਿਲੇ ਤੁਸੀਂ ਕਹਿੰਦੇ ਪੰਜੇ ਨੂੰ ਵੋਟਾਂ ਪਾਓ, ਹੁਣ ਤੁਸੀਂ ਕਹਿੰਦੇ ਝਾੜੂ ਨੂੰ ਵੋਟਾਂ ਪਾਓ, ਵੀ ਇਹ ਕੀ ਗੱਲ ਹੈ? ਕਹਿੰਦੀ ਆਸ਼ੂ ਨੇ ਬੇਇੱਜ਼ਤੀ ਕੀਤੀ ਹੈ। ਮੈਂ ਕਿਹਾ ਵੀ ਆਸ਼ੂ ਨੇ ਕੀ ਬੇਇੱਜ਼ਤੀ? ਹੁਣ ਤੂੰ ਕਹਿੰਦੀ ਵੀ ਸਾਡੇ ਕੋਲ ਸੂਟ ਲਵੋ। ਦਾਅਵੇ ਨਾਲ ਕਹਿ ਕੇ ਗਈ ਹੈ ਵੀ ਝਾੜੂ ਨੂੰ ਵੋਟਾਂ ਪਾਓ। ਬਜਿੰਦਰ ਸਿੰਘ ਦੀ ਬੰਟੀ ਦੀ ਬੇਟੀ ਬੱਬਲ।
ਅੱਛਾ, ਸੂਟ ਲਓ ਅਤੇ ਹੋਰ ਕੀ ਕੀ ਦੇ ਰਹੇ ਨੇ ਨਾਲ?
ਰਾਸ਼ਨ, ਰਾਸ਼ਨ, ਰਾਸ਼ਨ।
ਆਹ ਦੇਖੋ ਜੀ, ਆਪ ਵਾਲੇ ਰਾਸ਼ਨ ਆਹ ਫੜਿਆ ਗਿਆ ਭਾਜੀ, ਆਹ ਰਾਸ਼ਨ ਫੜਿਆ ਜੀ।
ਨਹੀਂ, ਕੁੱਟਮਾਰ ਕਰਨ ਦੀ ਮੈਨੂੰ ਵੀਡੀਓ ਹੁਣ ਪ੍ਰੋਵਾਈਡ।
ਮੈਡਮ, ਇਹ ਤੁਸੀਂ ਆਪ ਵਾਲਾ ਕੋ ਜੇ ਪੰਜਾਬ ਪੁਲਿਸ ਕੋ ਪੁੱਛੋ, ਅਸੀਂ ਤਾਂ ਇੱਥੇ ਬੈਠੇ ਆ, ਡਿਊਟੀ ਦੇ ਰਹੇ ਆ, ਜੇ ਸ਼ਾਂਤ ਬੈਠੇ ਆ।
ਵੀਡੀਓ ਤੁਸੀਂ ਬਣਾਈ ਹੈ, ਤੁਸੀਂ ਗੱਲ ਕਰ ਰਹੇ ਹੋ, ਪ੍ਰੂਫ ਪ੍ਰੂਫ ਦਿਖਾਓ।
ਪ੍ਰੂਫ ਲਾਓ, ਆ ਰਾਸ਼ਨ ਫੜਿਆ।
ਰਾਸ਼ਨ ਦੀ ਵੀਡੀਓ ਹੈਗੀ ਹੈ ਸਾਡੇ ਕੋਲ, ਕੁੱਟਣ ਮਾਰਨ ਦੀ ਵੀਡੀਓ ਦੱਸੋ ਸਾਨੂੰ।
ਕੁੱਟਣ ਵਾਲਾ ਸੁਣੋ।
ਮੇਰੇ ਸਾਹਮਣੇ ਮੇਰੇ ਮੇਰੇ ਸਾਹਮਣੇ ਇੱਥੇ ਪੁਲਿਸ ਵਾਲੇ ਆਏ ਨੇ, ਗੱਡੀ ਲਈ ਇੱਥੇ। ਮੈਂ ਸਾਹਮਣੇ ਖੜਾ ਸੀ ਇੱਥੇ ਹੀ ਅਸੀਂ ਆਹ ਸਾਹਮਣੇ ਪਰਦਿਆਂ ਵਾਲੀ ਦੁਕਾਨ ਆ। ਹਾਂ, ਨਹੀਂ, ਵੀਡੀਓ ਨਹੀਂ ਬਣਾਈ। ਵੀਡੀਓ ਕਿੱਥੇ ਬਣਾਉਣਾ ਸੀ? ਮੁੰਡੇ ਨੂੰ ਛਡਾਉਣਾ ਸੀ, ਕਰਨਾ ਸੀਗਾ। ਠੀਕ ਹੈ ਜੀ। ਪੁਲਿਸ ਵਾਲਿਆਂ ਨੇ ਆਏ, ਚਾਰ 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 ਪਾਰ ਪੰਜ ਜਣੇ ਸੀਗੇ, ਅੰਦਰੋਂ ਫੜ ਕੇ ਘਸੀਟਿਆ ਨੇ, ਘਸੀਟਿਆ ਵਾ। ਤੁਸੀਂ ਬੰਦਾ ਬੈਠਾ ਬੈਠਾ ਰਹਿਣ ਦਿਓ ਯਾਰ, ਹਾਰ ਜਿੱਤ ਬਣੀ ਹੋਈ, ਇੱਕ ਦਿਨ ਪਿਆ ਹੋਇਆ ਨਾ। ਤੁਸੀਂ ਮੁੰਡੇ ਨੂੰ ਕਿਉਂ ਕੁੱਟਦੇ ਪਏ ਹੋ? ਤੁਹਾਡੇ ਕੋਲ ਕੀ ਅਥਾਰਟੀ ਆ? ਕੋਈ ਅਥਾਰਟੀ ਆ ਜਾਂ ਕੋਈ ਕਰਨ ਦੀ ਆ? ਫਿਰ ਭਾਰਤ ਭੂਸ਼ਣ ਆਸ਼ੂ ਜੀ ਮਿੰਟਾਂ 'ਚ ਫਟਾਫਟ ਫੋਨ ਮਾਰਿਆ, ਉਹ ਆਏ, ਗੱਡੀ ਆਈ। ਸਗੋਂ ਸ਼ੁਕਰ ਕਰੋ ਮੁੰਡੇ ਦੇ ਵਿਚਾਰੇ ਦੇ ਮੂੰਹ ਤੇ ਮਾਰੀਆਂ ਨੇ। ਤੁਸੀਂ ਕਿਉਂ ਮਾਰੇ? ਤੁਹਾਡੇ ਕੋਲ ਕਿਉਂ ਅਥਾਰਟੀ ਆ ਪੁਲਿਸ ਵਾਲਿਆਂ ਕੋਲ?
ਕਿੱਥੇ ਹੈ ਹਾਲਤ? ਠੀਕ ਹੈ ਹੁਣ?
ਉਹ ਤਾਂ ਹੁਣ ਦੇਖੋ, ਹੁਣ ਜਾ ਕੇ ਤੁਸੀਂ ਹਾਲਤ ਦੇਖੋ ਤਾਂ ਕੀ ਵਿਚਾਰੇ ਦੀ ਹੈ। ਘਸੀਟਿਆ ਤੁਸੀਂ ਐਵੇਂ ਆਣ, ਪੁਲਿਸ ਨੇ ਕਿਉਂ ਕੀਤਾ ਵਾ?
ਵੋਟਾਂ ਤੋਂ ਪਹਿਲੇ ਧੱਕਾ ਕਰਦੇ ਪਏ।
ਸੱਟ ਲੱਗ ਜਾਂਦੀ ਮੇਰੇ ਬੱਚੇ ਨੂੰ, ਕੌਣ ਜ਼ਿੰਮੇਵਾਰ ਹੁੰਦਾ ਦੱਸਿਓ? ਇਹ ਤੇ ਕਿਸੇ ਕਰਨੀ ਮੇਰੇ ਬੱਚੇ ਨਾਲ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰੋ, ਮੁਰਦਾਬਾਦ।
ਨਹੀਂ, ਨਾਲੇ ਪੰਜਾਬ ਜਾਇਜ਼ ਘਰਾਂ ਚੋਂ ਚੱਕ ਚੱਕ ਕੇ ਕਰਨਗੇ, ਐਦਾਂ ਹਰ ਨੂੰ ਚੱਕ ਚੱਕ ਕੇ ਲੈ ਜਾਣਗੇ। ਐਦਾਂ ਦਾ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਚੱਕ ਕੇ ਲੈ ਸਾਰੇ ਨੂੰ ਚੱਕ ਕੇ ਲੈ ਜਾਣਗੇ ਏਦਾਂ ਦੇ ਘਰ ਗੁਆਂਢ ਕੇ। ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ। ਉੱਥੇ ਚਾਰ ਘੰਟੇ ਸੁੱਤੇ ਰਹੇ ਨੇ, ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਦੇਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਮੌਕੇ ਪੁੱਛ ਲਓ, ਬਾਈਟ ਕਰ ਲਓ।
ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਲੰਗਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਪਈ ਪੁਲਿਸ, ਅੰਦਰ ਬਾਹਰ ਕੱਢਦੀ ਪਈ ਸਾਡੇ ਮੁੰਡਿਆਂ।
ਫੋਨ ਆਈ ਜਾ।
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।